ਜਿਹੜੀਆਂ ਪਾਰਟੀਆਂ ਕੋਲ ਆਪਣੇ ਕੈਂਡੀਡੇਟ ਹੈ ਨਹੀਂ, ਉਹ ਇੱਕ ਆਹ ਬੀਬੀ ਖੜੀ ਕੀਤੀ ਕਾਂਗਰਸ ਨੇ, ਪਹਿਲੋਂ ਝਾੜੂ 'ਚ ਖੜੀ ਸੀਗੀ, ਹੁਣ ਉਹ ਕਾਂਗਰਸ ਤੋਂ ਖੜ ਗਈ। ਜਿਹੜਾ ਕਾਂਗਰਸ ਦਾ ਸੀ ਉਹ ਝਾੜੂ ਨਾਲ ਚਲੇ ਗਿਆ। ਉਹ ਜਿਹੜਾ ਬੰਦਾ ਆਪਣੇ ਸਟੈਂਡ ਤੇ ਨਹੀਂ ਖੜਦਾ, ਉਹ ਆਪਣੀ ਲੋਕਾਂ ਦੀ ਆਵਾਜ਼ ਕਿੱਦਾਂ ਬੁਲੰਦ ਕਰੂਗਾ? 2 ਸਾਲ ਪਹਿਲਾਂ ਸੋਸ਼ਲ ਮੀਡੀਆ ਦੀ ਉਪਜ ਦੇ ਵਿੱਚੋਂ ਝਾੜੂ ਦੀ ਪਾਰਟੀ ਨਿਕਲ ਆਈ। ਜਿੰਨਾ ਝੂਠ ਕੁਫਰ ਤੋਲਿਆ ਇਹਨਾਂ ਨੇ।
ਤੇ ਬਿਜਲੀ ਦੇ ਬਿੱਲ ਮਾਫ ਕੀਤੇ ਮੋਟਰਾਂ ਦੇ 1997 ਚ। ਟਰੈਕਟਰ ਨੂੰ ਗੱਡਾ ਕਹਿ ਕੇ ਸੈਂਟਰ ਸਰਕਾਰ ਤੋਂ ਟੈਕਸ ਮਾਫ ਕਰਾਇਆ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੇ ਗਏ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਸੀਆਰਪੀ ਕਲੋਨੀ ਫਗਵਾੜਾ ਵਿਖੇ ਹਰਵਿੰਦਰ ਸਿੰਘ ਲਵਲੀ ਵਾਲੀਆ ਅਤੇ ਰਵਿੰਦਰ ਕੌਸ਼ਲ ਦੀ ਅਗਵਾਈ ਹੇਠ ਚੋਣ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਬਹਾਦਰ ਸਿੰਘ ਸੰਗਤਪੁਰ, ਪਰਮਜੀਤ ਸਿੰਘ ਆਜ਼ਾਦ, ਗੁਰਮੁਖ ਸਿੰਘ ਚਾਨਾ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਆਗੂ ਸ਼ਾਮਲ ਹੋਏ। ਦੇਖੋ ਵਿਰੋਧੀਆਂ ਨੂੰ ਕੀ ਕਿਹਾ ਬੁਲਾਰਿਆਂ ਨੇ।
ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਇੱਥੋਂ ਉਮੀਦਵਾਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਪੰਜਾਬ ਸਰਕਾਰ ਬਣੀ ਆ, ਹਮੇਸ਼ਾ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ, ਹਿੱਤਾਂ ਦੀ ਰਾਖੀ ਕੀਤੀ ਆ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਰਾਖੀ ਕੀਤੀ, ਆਪਸੀ ਭਾਈਚਾਰਕ ਸਾਂਝ ਦੀ ਰਾਖੀ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਵਿਕਾਸ ਦੇ ਬਹੁਤ ਕੰਮ ਹੋਏ। ਅਗਰ ਗਰੀਬਾਂ ਵਾਸਤੇ ਮੈਂ ਕਹਾਂ ਤਾਂ ਜਿੰਨੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਚਲਾਈਆਂ ਸੀ, ਉਹ ਅਗਰ ਮੈਂ ਗਿਣਾਉਣ ਲੱਗਾਂ ਤਾਂ ਮੇਰੇ ਖਿਆਲ ਨਾਲ ਕਾਫੀ ਟਾਈਮ ਲੱਗ ਜੂ। ਚਾਹੇ ਉਹ ਆਟਾ ਦਾਲ ਸਕੀਮ ਹੋਵੇ, ਚਾਹੇ ਸ਼ਗਨ ਸਕੀਮ ਹੋਵੇ, ਚਾਹੇ ਧਰਮਸ਼ਾਲਾ ਹੋਣ, ਚਾਹੇ ਉਹ ਬੱਚਿਆਂ ਵਾਸਤੇ ਪਲੱਸ 2 ਦੀ ਮੁਫਤ ਵਿੱਦਿਆ ਹੋਵੇ, ਚਾਹੇ ਸਾਈਕਲ ਹੋਣ, ਮਤਲਬ ਕਿ ਬਹੁਤ ਸਕੀਮਾਂ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਚਲਾਈਆਂ ਸੀ। ਅਗਰ ਮੈਂ ਕਿਸਾਨਾਂ ਦੀ ਗੱਲ ਕਰਾਂ ਤਾਂ ਬਿਜਲੀ ਦੇ ਬਿੱਲ ਮਾਫ ਕੀਤੇ ਮੋਟਰਾਂ ਦੇ 1997 ਚ। ਟਰੈਕਟਰ ਨੂੰ ਗੱਡਾ ਕਹਿ ਕੇ ਸੈਂਟਰ ਸਰਕਾਰ ਤੋਂ ਟੈਕਸ ਮਾਫ ਕਰਾਇਆ। ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਸੀ, ਜਿਹੜਾ ਅੱਜ ਤੱਕ ਟੈਕਸ ਟਰੈਕਟਰ ਨੂੰ ਨਹੀਂ ਲੱਗਾ। ਬਹੁਤ ਮਤਲਬ ਕਿ ਕੰਮ ਕੀਤੇ। ਤੁਸੀਂ ਦੇਖ ਲਓ, 2007 ਤੋਂ ਲੈ ਕੇ 2017 ਤੱਕ ਜਦੋਂ ਸਰਕਾਰ ਸੀ, ਇੱਕ ਵਾਰ ਪੰਜਾਬ ਬਿਜਲੀ ਪੱਖੋਂ ਸਰਪਲਸ ਸੂਬਾ ਬਣ ਗਿਆ ਸੀ।
ਮੈਂ ਸਮਝਦਾ ਚਾਰ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਝਾੜੂ ਦੀ ਪਾਰਟੀ ਤੇ ਕਾਂਗਰਸ, ਜਿਹੜੀਆਂ ਪਾਰਟੀਆਂ ਕੋਲ ਆਪਣੇ ਕੈਂਡੀਡੇਟ ਹੈ ਨਹੀਂ, ਉਹ ਇੱਕ ਆਹ ਬੀਬੀ ਖੜੀ ਕੀਤੀ ਕਾਂਗਰਸ ਨੇ, ਪਹਿਲੋਂ ਝਾੜੂ 'ਚ ਖੜੀ ਸੀਗੀ, ਹੁਣ ਉਹ ਕਾਂਗਰਸ ਤੋਂ ਖੜ ਗਈ। ਜਿਹੜਾ ਕਾਂਗਰਸ ਦਾ ਸੀ ਉਹ ਝਾੜੂ ਨਾਲ ਚਲੇ ਗਿਆ। ਉਹ ਜਿਹੜਾ ਬੰਦਾ ਆਪਣੇ ਸਟੈਂਡ ਤੇ ਨਹੀਂ ਖੜਦਾ, ਉਹ ਆਪਣੀ ਲੋਕਾਂ ਦੀ ਆਵਾਜ਼ ਕਿੱਦਾਂ ਬੁਲੰਦ ਕਰੂਗਾ? ਆਪਣੇ ਪੰਜਾਬ ਦੀ ਆਵਾਜ਼ ਕਿੱਦਾਂ ਬੁਲੰਦ ਕਰੂਗਾ? ਤੋ ਮੈਂ ਇਹ ਬੇਨਤੀ ਕਰੂੰਗਾ, 2017 ਤੋਂ ਪਹਿਲਾਂ 12 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜਿੰਨੇ ਵਿਕਾਸ ਦੇ ਕੰਮ ਗਿਣਤੀ ਕਰਨ ਲੱਗ ਪਈਏ, ਸਮਾਂ ਬਹੁਤ ਲੱਗੂਗਾ। ਚਾਹੇ ਉਹ 4 ਲੇਨ ਸੜਕਾਂ, 6 ਲੇਨ ਸੜਕਾਂ, ਫਲਾਈਓਵਰ, ਗਰੀਬਾਂ ਲਈ ਧਰਮਸ਼ਾਲਾ ਲਈ ਪੈਸੇ, ਨੀਲੇ ਕਾਰਡ, 2 ਰੁਪਏ ਕਿਲੋ ਦਾਲ, ਆਟਾ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਧੀਆਂ ਨੂੰ 51,000 ਸ਼ਗਨ ਸਕੀਮ ਕਿਸੇ ਪਾਰਟੀ ਨੇ ਕੀਤਾ? ਉਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਕੀਮਾਂ ਸ਼ੁਰੂ ਕੀਤੀਆਂ ਸੀ, ਇਹਨਾਂ ਨੇ ਦੇਣੀਆਂ ਤਾਂ ਕੀ ਸੀ? ਪਿੱਛੇ 5 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਵਿਧਾਨ ਸਭਾ ਚੱਲ ਰਹੀ ਸੀ, ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੇ ਸਵਾਲ ਕੀਤਾ ਚੰਨੀ ਜੀ ਨੂੰ, ਮੁੱਖ ਮੰਤਰੀ ਜਿਹੜੇ ਸੀ ਕਾਂਗਰਸ ਦੇ, ਕਿ ਤੁਸੀਂ ਆਪਣੀਆਂ ਪ੍ਰਾਪਤੀਆਂ ਗਿਣਾਓ, ਤੁਸੀਂ ਕੀ ਕੀਤਾ? ਉਹਨਾਂ ਨੇ ਪ੍ਰਾਪਤੀਆਂ ਗਿਣਾਈਆਂ ਕਿ ਅਸੀਂ ਪੈਚ ਲਾਏ ਜੀ, ਪੈਚ ਸੜਕਾਂ ਦੇ। ਉਸ ਤੋਂ ਬਾਅਦ 2 ਸਾਲ ਪਹਿਲਾਂ ਸੋਸ਼ਲ ਮੀਡੀਆ ਦੀ ਉਪਜ ਦੇ ਵਿੱਚੋਂ ਝਾੜੂ ਦੀ ਪਾਰਟੀ ਨਿਕਲ ਆਈ। ਜਿੰਨਾ ਝੂਠ ਕੁਫਰ ਤੋਲਿਆ ਇਹਨਾਂ ਨੇ, ਕਿੱਡੇ ਲੰਬੇ ਲੰਬੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ। ਮੈਂ ਸਮਝਦਾ ਜੇ ਸਾਡਾ ਮੁੱਖ ਮੰਤਰੀ ਪੰਜਾਬ ਕਿਤੇ ਯਾਤਰਾ ਤੇ, ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪੰਜਾਬ ਬਚਾਓ ਯਾਤਰਾ 3200 ਕਿਲੋਮੀਟਰ ਸਫ਼ਰ ਤੈਅ ਕੀਤਾ। ਗਰਮੀ ਆ, ਉਹ ਆਪਾਂ ਵੀ ਸਮਝਦੇ ਗਰਮੀ ਆ। ਕਿੰਨੀ ਕੁ ਅਕਲ ਦੇ ਮਾਲਕ ਆ, ਪਾਣੀ ਦੀ ਬੋਤਲ ਪੀਂਦੇ ਪੀਂਦੇ ਸਿਰ ਤੇ ਪੱਗ ਬੰਨ੍ਹੀ ਹੋਈ, ਦਸਤਾਰ ਬੰਨ੍ਹੀ, ਉੱਤੇ ਪਾਣੀ ਪਾ ਲਿਆ। ਤੋ ਵੀਰੋ, ਮੈਂ ਤੁਹਾਨੂੰ ਇਹ ਅਪੀਲ ਕਰੂੰਗਾ, ਜੇ ਪੰਜਾਬ ਦੇ ਜਿਹੜੇ ਮਸਲੇ ਆ, ਚਾਹੇ ਉਹ ਸਿੱਖੀ ਨਾਲ ਸੰਬੰਧਿਤ ਹੈ, ਸਾਡੇ ਬੰਦੀ ਸਿੰਘਾਂ ਦੇ ਮਸਲੇ ਆ, ਹਰਿਆਣਾ 'ਚ ਗੁਰਦੁਆਰਾ ਕਮੇਟੀ ਤੇ ਭਾਜਪਾ ਨੇ ਤੋੜ ਕੇ ਕਬਜ਼ਾ ਕੀਤਾ। ਇਸੇ ਤਰ੍ਹਾਂ ਹਜੂਰ ਸਾਹਿਬ ਬੋਰਡ ਦੇ ਆਪਣੇ ਮੈਂਬਰ ਫਿੱਟ ਕੀਤੇ। ਇਹਨਾਂ ਦੀਆਂ ਏਜੰਸੀਆਂ ਦੀਆਂ ਕੋਝੀਆਂ ਚਾਲਾਂ ਕਿ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੇ ਵੀ ਇਹ ਕਾਬਜ ਹੋਣ ਨੂੰ ਫਿਰਦੇ ਆ। ਗਰੀਬਾਂ ਦਾ ਜੇ ਸੋਚਿਆ ਵਾ ਤਾਂ, ਕਿਉਂਕਿ ਖੇਤਰੀ ਪਾਰਟੀ ਇੱਕੋ ਇੱਕ ਵਾ, ਸ਼੍ਰੋਮਣੀ ਅਕਾਲੀ ਦਲ, ਬਾਕੀ ਤਿੰਨੇ ਨੈਸ਼ਨਲ ਪਾਰਟੀਆਂ। ਅਗਰ ਕੋਈ ਵੀ ਪੰਜਾਬ ਦੇ ਹਿੱਤ 'ਚ ਫੈਸਲਾ ਲੈਣਾ, ਉਹਨਾਂ ਨੂੰ ਉਹ ਆਪਣੇ ਆਕਾਵਾਂ ਤੋਂ ਪੁੱਛਣਾ ਪੈਣਾ, ਚਾਹੇ ਮੋਦੀ ਜੀ ਆ, ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਉਹ ਰਾਹੁਲ ਹੈ। ਇਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪੰਜਾਬ ਦੇ ਹਿੱਤਾਂ ਲਈ, ਉਹਨਾਂ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜੂਗਾ। ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਜਿਹੜੀ ਇਸ ਕਲੋਨੀ ਦੀਆਂ ਜੋ ਵੀ ਸਮੱਸਿਆਵਾਂ ਹੈਗੀਆਂ, ਤੁਸੀਂ ਪਾਵਰ ਦਿਓ 1 ਤਰੀਕ ਨੂੰ। ਸਾਡਾ ਜਿਹੜਾ ਕੈਂਡੀਡੇਟ ਆ ਸਰਦਾਰ ਸੋਹਣ ਸਿੰਘ ਠੰਡਲ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਆ, ਚਾਰ ਵਾਰ ਐਮਐਲਏ ਬਣਿਆ, ਦੋ ਵਾਰੀ ਮੰਤਰੀ ਬਣਿਆ।
ਜੇ ਛੇ ਵਾਰੀ ਉਹ ਬੰਦੇ ਨੂੰ ਲੋਕਾਂ ਨੇ ਚੁਣਿਆ ਵਾ, ਤਾਂ ਉਹਦੇ ਵਿੱਚ ਗੁਣ ਵਾ, ਲੋਕਾਂ ਦੀ ਗੱਲ ਸੁਣਦਾ ਸੀ, ਤਾਂ ਹੀ ਲੋਕਾਂ ਨੇ ਵਾਰ-ਵਾਰ ਉਹਨੂੰ ਛੇ ਵਾਰੀ ਚੁਣਿਆ।
2 ਸਾਲ ਦੇ ਵਿੱਚ ਕੋਈ ਵੀ ਸੜਕ, ਕੋਈ ਵੀ ਕੰਮ ਨਹੀਂ ਹੋਇਆ, ਜ਼ੀਰੋ ਕੰਮ ਹੋਇਆ। ਜੇ ਕਹਿ ਦਿਓ, ਕੋਈ ਕਹਿੰਦੇ ਵੀ ਸੜਕ ਬਣੀ ਆ, ਆਹੀ ਤੁਹਾਡੇ ਸਾਹਮਣੇ ਤੇ ਸੜਕ ਬਣੀ ਹੈ, ਨਹੀਂ ਬਣੀ। ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਔਰ ਅਸੀਂ ਇਹ ਚਾਹੁੰਦੇ ਆ, ਜਦੋਂ ਸਾਡੇ ਕੋਲ ਗਵਰਨਮੈਂਟ ਸੀਗੀ, ਆਹ ਜਿਹੜੇ ਪੁਲ ਬਣੇ ਆ, ਜਿੰਨੇ ਪੁਲ ਬਣੇ, ਜਿੰਨੀਆਂ ਸੜਕਾਂ ਬਣੀਆਂ, ਇਹ ਬਾਦਲ ਸਾਹਿਬ ਦੇ ਵੇਲੇ ਦੀਆਂ ਬਣੀਆਂ ਆ।
ਇੱਥੇ ਜਿੰਨੇ ਹੈਗੇ ਸਾਡੇ ਕੋਲ ਰਿਟਾਇਰ ਪਰਸਨ ਹੈਗੇ ਆ, ਧਾਲੀਵਾਲ ਸਾਹਿਬ ਨੇ, ਪ੍ਰੋਫੈਸਰ ਸਾਹਿਬ ਨੇ, ਗੁਰਚਰਨ ਹੋਣੀ ਨੇ, ਸਾਡਾ ਵੀਰ ਆ, ਪਰਮਾਰ ਸਾਹਿਬ ਨੇ। ਪਰਮਾਰ ਸਾਹਿਬ ਨੂੰ ਸਪੈਸ਼ਲ ਠੰਡਲ ਸਾਹਿਬ ਨੇ ਕਹਿੰਦੇ ਕਿਹਾ ਸੀ ਕਿ ਉੱਥੇ ਵੀ ਕਹਿੰਦੇ ਮੈਂ ਉਹਨਾਂ ਨੂੰ ਕਹਿਣਾ ਵੀ ਇਹਨਾਂ ਦੀ ਗੱਲ ਕਰਦੇ ਸੀ ਠੰਡਲ ਸਾਹਿਬ, ਤੇ ਵੀ ਉੱਥੇ ਆਉਣਗੇ, ਸਾਡੇ ਉੱਥੇ ਪਿੰਡ ਦੇ ਨੇ ਇਹਨਾਂ ਦੇ। ਉਹ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਠੰਡਲ ਸਾਹਿਬ ਹਰ ਮੌਕੇ ਤੇ ਨਾਲ ਡਟ ਕੇ ਖੜਨ ਵਾਲੇ ਬੰਦੇ ਨੇ। ਸਾਡੇ ਸ਼ਿੰਗਾਰੇ ਵੀਰ ਨੇ ਵੀ ਕਿਹਾ ਸੀ ਕਿ ਇਹਨਾਂ ਦੀ ਪ੍ਰੋਬਲਮ ਆ ਉਸ ਇਲਾਕੇ ਦੀ। ਸ਼ਿੰਗਾਰਾ ਜੀ, ਉਹਨਾਂ ਨੂੰ ਕਹੇ ਕਿ ਆਪਾਂ ਪੂਰੀ ਠੋਕ ਕੇ ਆਪਾਂ ਉੱਥੇ ਮਦਦ ਕਰਾਂਗੇ ਉਸ ਪਿੰਡ 'ਚ ਜਾ ਕੇ, ਤੇ ਜ਼ਰੂਰਤ ਪਈ ਤਾਂ ਨਾਲ ਜਾ ਕੇ ਖੜੇ ਹੋਵਾਂਗੇ। ਔਰ ਇੱਥੋਂ ਸਾਡੇ ਕੌਸ਼ਲ ਜੀ, ਸਾਡਾ ਦਵਿੰਦਰ ਜੀ, ਸਾਰੇ ਜਿਹੜੇ ਆ, ਰਾਜੂ, ਸਾਰੇ ਪਰਿਵਾਰ ਸਮੇਤ ਇੱਥੇ ਆਏ ਆ। ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭੋਲੀ ਭੈਣ ਜੀ ਸਾਡੇ ਇੱਥੇ ਬੈਠੇ ਨੇ ਸਾਰੇ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਵੋਟਾਂ ਜਿਹੜੀਆਂ ਆ ਉਹ ਤੱਕੜੀ ਤੇ ਪਾਵਾਂਗੇ ਤੇ ਜਿਤਾਵਾਂਗੇ ਵੱਡੀ ਲੀਡ ਦੇ ਨਾਲ। ਇਹ